ਜਦੋਂ ਲਖੀਮਪੁਰ ਖੀੜੀ ਖਵਾਂਡ ਹੋਇਆ ਇੱਕ ਮੰਤਰੀ ਦੇ ਬੱਚੇ ਨੇ ਜੀਪ ਚੜਾ ਗਏ ਕਿੰਨੇ ਬੱਚੇ ਮਾਰ ਦਿੱਤੇ ਉਹਨਾਂ ਉੱਤੇ ਅੱਜ ਤੱਕ ਕੇਸ ਦਰਜ ਨਹੀਂ ਹੋ ਰਿਹਾ ਇਦਾਂ ਹੀ ਅੱਜ ਹਰਿਆਣੇ ਵੱਲੋਂ ਗੋਲੀ ਚੱਲੀ ਪੰਜਾਬ ਦਾ ਬੱਚਾ ਮਾਰਿਆ ਗਿਆ ਇੱਕ ਬੱਚੇ ਦੇ ਪੈਰ 'ਤੇ ਗੋਲੀ ਲੱਗੀ ਇਹ ਕੀ ਹੈ ਸਰਕਾਰਾਂ ਕੀ ਨੇ ਜਦ ਕਿ ਜਾਣਦੇ ਇੱਕ ਹਿੰਦ ਪਾਕਿਸਤਾਨ ਦਾ ਬਾਰਡਰ ਹੈ ਕੋਈ ਇਹ ਕਿ ਇੰਡੀਆ ਹੈ ਫਿਰ ਕਹਿੰਦੇ ਇੰਡੀਆ ਜਵਨ 댓 ਇਜ਼ ਨਾਟ ਵਨ ਫਿਰ ਕਹਿੰਦੇ ਖਾਲਸਤਾਨੀ ਮੰਗ ਕਰਦੇ ਲਗਦਾ ਉਹ ਮੰਗ ਨਹੀਂ ਹੈ ਇਹ ਤਾਂ ਇੱਕ ਦਿੱਲੀ ਜਾ ਕੇ ਆਪਣੀ ਕਹਾਣੀ ਸੁਣਾਉਣੀ ਚਾਹੁੰਦੇ ਆ ਕਿ ਜੋ ਸਾਡੇ ਨਾਲ ਹੋ ਰਿਹਾ ਜੋ ਡਿਮਾਂਡ ਇੱਕ ਜਦ ਕੇ ਦੇਸ਼ ਦਾ ਪ੍ਰਧਾਨ ਮੰਤਰੀ ਹੱਥ ਤੇ ਠੁੱਕ ਕੇ ਚੱਟ ਜਾਏ ਕਹਿ ਕੇ ਉਸ ਤੋਂ ਮੁਕਰ ਜਾਵੇ 2.5 ਸਾਲ ਵੇਟ ਦੇਖਿਆ ਵੇਟ ਦੇ ਬਾਅਦ ਪੂਰਾ ਨਹੀਂ ਉਤਰਿਆ ਉਸ ਤੋਂ ਬਾਅਦ ਉਹ ਢੀਕੇ ਆਏ ਆ ਆਪਣੀ ਡਿਮਾਂਡ ਜੋ ਤੂੰ ਮੰਨਿਆ ਸੀ ਜੋ ਤੂੰ ਠੁੱਕੇ ਉਹਨੂੰ ਚੱਟ ਰਿਹਾ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਦ ਦਾ ਆਮ ਆਦਮੀ ਕੀ ਪਬਲਿਕ ਆਮ ਇਨਸਾਨੀ ਕੱਲ ਕ ਮੁਕਰਜਾ ਕਰਨਗੇ ਜਦ ਕੇ ਗੋਲੀ ਨਹੀਂ ਚਲਾਨੀ ਚਾਹੀਦੀ ਇਹ ਕਿਹੜੇ ਫੋਰਸ ਹੈ ਹੋਸ ਦੇ ਸਾਹਮਣੇ ਫੋਰਸ ਗੋਲੀਂਂ ਦਿੱਤੀ ਗੋਲੀ ਤੋਂ ਗੋਲੀ ਜਵਾਬ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਆ ਕਿ ਮੋਦੀ ਸਾਹਿਬ ਨੂੰ ਆਪਣੀ ਹੋਸਵਾਸ ਵਿੱਚ ਆਪਣੀ ਪੂਰੀ ਹੋਸਵਾਸ ਵਿੱਚ ਦੇਸ਼ ਦਾ ਭਲਾ ਸੋਚਣਾ ਚਾਹੀਦਾ ਦੋਸਤ ਕਹਿੰਦਾ ਮੈਂ ਦੇਸ਼ ਦਾ ਮੈਂ ਤੀ ਹਾਂ ਲੇਕਿਨ ਮੈਂ ਤੀ ਨਹੀਂ ਉਹ ਦੇਸ਼ ਦਾ ਗद्दार ਹੈ ਜੋ ਕਹਿੰਦਾ ਕਿ ਮੈਂ ਤੇ ਜੋਲਾ ਸਾਹਿਬ ਨੂੰ ਜੋਲਾ ਚੁੱਕ ਕੇ ਠਾ ਦੇਉਂਗਾ ਆਦਾ ਦੇਸ਼ ਤਾਂ ਵੇਚ ਦਿਆ ਰੇਲਵੇ ਦੀ ਫੇਲਵੇ ਦੀ ਸਭ ਕੁਝ ਵੇਚ ਦਿਆ ਮਿਲਟਰੀ ਜੋ ਮਾਰੀ ਬਾਰਡਰਾਂ 'ਤੇ ਲੜਦੀ ਹੈ ਉਸਕਾ ਚਾਰ سال کے لیے رکھا ہے کیا وہ بچہ سوچے گا ہمارا بچہ نوجوان کہ چار سال کی تو نوکری دو سال کی ہوگی دو سال کی جائے گی میں مر جاؤں تو میرے بچے بھوکے مریں پیچھے اور دیاڑیاں کرے تو پہلے کیا ہوتا تھا کہ فوجی جوان دیش کے لیے لڑتا تھا کیوں کہ میرے کو میرا ایل آئی سی بیما ہوا ہے بیس لاکھ کا میرے کو سکا دے گی پچاس لاکھ میری پتنی کو میرے بچوں کو پینشن ملے گی وہ انہیں نے ملٹری بیچ دیش کا سب سے بڑا جو دن ہے ملٹری جو ہماری رکشہ کرتی ہے باڈر پہ چائنا بارڈر پاکستان بارڈر ساری طرح بارڈر ہمارے ان کو بھی بیچ دیا ملٹری کو بیچ دیا ریل بیچ دی سب کچھ بیچ دیا جو ایک ڈنی بانی ਇਹ ਕੀ ਹੈ ਅਦਾਨੀ ਬਾਨੀ ਅਦਾਨੀ ਬਾਨੀ ਕੀ ਜਿੰਨਾ ਪੈਸਾ ਨਾ ਉਤਨਾ ਪੂਰੇ ਪੰਜਾਬ ਕੇ ਸਰਦਾਰਾਂ ਕੇ ਪਾਸ ਹੈ ਅੱਜ ਮੇਰੇ ਕੋ ਮੀਡੀਆ ਸੇ ਖਬਰ ਮਿਲੀ ਹੈ ਕਿ ਮਾਰੇ ਜੋ ਮਹਾਰਾਜ ਅੰਜੀਤ ਸਿੰਘ ਥੇ ਉਹਨਾਂ ਦਾ ਖਜ਼ਾਨਾ ਮਿਲ ਅੰਗਲੈਂਡ ਮੇ ਉਹ ਅਦਾਨੀ ਬਾਨੀ ਸੇ 10 ਗੁਣਾ ਜ਼ਿਆਦਾ ਹੈ ਲੜਾਈ ਲਾਣੀ ਤੇ ਵਾਹ ਲੜੋ ਖਜ਼ਾਨਾ ਵਾਹ ਸੇ ਲਿਆਓ ਆ ਮੀਡੀਆ ਪੂਰੀ ਪਰਦੇਸ ਦੀ YouTube ਤੇ ਦੇਖਿਆ ਮੈਨੇ ਤੋ ਅਦਾਨੀ ਬਾਨੀ ਕਿਆ ਚੀਜ਼ ਹੈ ਮਰਿਆਗੇ ਇਹ ਦੇਸ਼ ਕੇ ਰਾਜਾ ਹੈ سے ہے انہوں نے بچائی ہے بانی مانتا نہیں کہ کہاں گجرات کہاں بہار تمہاری لڑکیاں اٹھا کے لے جاتے تھے پاکستان کے جو مغل تھے تو سرداروں نے بچائی تھی بیٹیوں کی عزت اور پیسہ بچایا تھا دیش کا دھن بات سلٹایا تھا بہو بیٹیاں بات سلٹائی تھی وہ سردار ہے جو تمہارے مہاراجاجیت سنگھ سنگا مہاراجے تھا پشاور جمروت کا قلعہ تھا ہمارا جو افغانستان سے ڈرتے افغانستان میں اس کا ہے جھنڈا لہرات کا قلعہ ہے تو اڈانی بانی ہماری ایک انگل کے برابر بھی نہیں ہے سکھ قوم کے لیے سکھ قوم ہمارے گروہ گوبن سنگھ جب گلد کا سر سے چھوٹا بچہ شہید ہوا تھا کون ہوا آ جاؤ آ جاؤ وہ تھا جو فتحد نزدیک ہے سرحد میں اس کو یہ نہیں پتا ان کا چار سال کا بچہ جب ایک مغل کیا کہ جھک نہیں سکتا کیا ہمارے پورے پنجاب کو جھکا سکتا ہے نہیں جھکا سکتا یہ تو ایک جوڑی صاحب ہے ایک چائے بیچنے والا ਇੱਕ ਘਾਇ ਵੇਚਣੇ ਵਾਲਾ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਪੂਰੇ ਦੇਸ਼ ਦਾ ਵੇਚਣਾ ਚਾਹਤਾ ਹਮ ਨਹੀਂ ਵਿਕੜੇ ਦੇਸ਼ ਕੋ ਤੁਸੀਂ ਇਹ ਚ ਕਹਿਣਾ ਚਾਹੁੰਦੇ ਹੋ ਕਿ ਜੋ ਸਰਕਾਰ ਹੈ ਤੁਹਾਡੇ ਤੇ ਮੁਗਲਾ ਵਾਂਗੂ ਜ਼ੁਲਮ ਕਰ ਮੁਗਲਾਂ ਤੋਂ ਜ਼ਿਆਦਾ ਮੈਡਮ ਤੁਹਾਨੂੰ ਨਹੀਂ ਲੱਗ ਰਹੀ ਇਹ ਗੱਲ ਮੁਗਲਾਂ ਛੇ ਜ਼ਿਆਦਾ ਜ਼ੁਲਮ ਤੁਸੀਂ ਮਤਲਬ ਮੀਡੀਆ ਹੋ ਹੈਨਾ ਪੱਤਰਕਾਰ ਹੋ ਤੁਹਾਨੂੰ ਬਿਲਕੁਲ ਪੂਰੀ ਇਨ ਆਊਟ ਇਨ ਸਾਰੀ ਮਤਲਬ ਖਬਰ ਹੁੰਦੀ ਆ ਇਹ ਗੱਲ ਤੁਸੀਂ ਚੰਗੀ ਤਰ੍ਹਾਂ ਖੁਦ ਜਾਣਦੇ ਹੋ ਕਿ ਤਾਂ ਸੱਤਕ ਆ ਕੇ ਸਨਾਲ ਹੋ ਰਿਹਾ ਹੈ ਹੈਨਾ ਤੇ ਅਸੀਂ ਮੈਨੂੰ ਦੱਸੋ ਵੀ ਤੁਸੀਂ ਹੁਣ ਨਾਈਟ ਘਰ ਜਾ ਕੇ ਖਾਣਾ ਖਾ ਕੇ ਸੌਂਦੇ ਹੋ ਨਾ ਸਾਰੇ ਪੱਤਰਕਾਰ ਵੀ ਆਗੇ ਚਾਹੁੰਦੇ ਆ মিডিਆਲੇ ਵੀ ਤੇ ਕਿਸਾਨ ਵੀ ਤੇ ਕਿਸਾਨ ਨੇ ਜਾ ਕੇ ਬਣਾਉਣਾ ਕਰਨਾ ਰਾਤਾਂ ਨੂੰ ਛਪਾਂ ਦੀਆਂ ਛੜੀਆਂ ਤੇ ਪੈਰ ਰੱਖ ਕੇ ਪਾਣੀ ਲਾਉਣੇ ਖੇਤਾਂ 'ਚ ਮੋਟਰਾਂ ਦੇ ਹੈਨਾ ਤੇ ਹੁਣ ਜਿਵੇਂ ਆਪਾਂ ਵਾਰ-ਵਾਰ ਤੁਸੀਂ ਵੀ ਗੱਲ ਕਰਦੇ ਹੋ ਵੀ ਕੀ ਮੰਗ ਕਰਦੇ ਹੋ ਅਸੀਂ ਮੰਗਦੇ ਉਹ ਕਰਨ ਜਿਹੜਾ ਮੰਗਤਾ ਹੈ ਅਹੀਂ ਤੇ ਵਾਰਨਿੰਗ ਦਿੰਨੇ ਉਹਨੂੰ ਜਾਂ ਸਮਝਾਉਣੇ ਆ ਵੀ ਸਿੱਧਾ ਅਹੀਂ ਵੀ ਆਪਣੇ ਆਪ ਨੂੰ ਨੀਵਾ ਸਮਝ ਕੇ ਮੰਗ ਨਹੀਂ ਕਰਦੇ ਅਹੀਂ ਸਿੱਧਾ ਬਰਾਬਰ ਤੇ ਰੱਖ ਕੇ ਆਪਣੇ ਆਪ ਨੂੰ ਉਹਨੂੰ ਗੱਲ ਕਰਦੇ ਆ ਵੀ ਜਿਹੜੀ ਚੀਜ਼ ਸਾਡੀ ਮਹਾਰਾਜ ਸ੍ਰੀ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਸਿੱਖਾਂ ਦੇ ਵਿੱਚ ਉਹ ਇਨਾ ਕੀਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੂਰੇ ਪਾਕਿਸਤਾਨ ਵੱਲ ਆਲਵਾਰ ਦੇ ਵਿੱਚ ਹਰ ਜੇ ਇਹ ਮੰਨਦੇ ਆ ਤੇ ਜਦੋਂ ਸਿੱਖ ਦੇ ਧਰਮ ਦੇ ਵਿੱਚ ਖੇਤੀ ਹੋਈ ਤੇ ਅੱਜ ਖੇਤੀ ਸਿੱਖ ਧਰਮ ਦੇ ਵਿੱਚ ਹੋ ਰਹੀ ਆ ਇਕੱਲੇ ਤੇ ਨਹੀਂ ਕਰ ਰਹੇ ਮੰਡੀਆਂ 'ਚ ਜਾਂਦੀ ਆ ਉੱਥੇ ਵੀ ਰਾਤਾਂ ਚਾਹ ਕੀਦੀਆਂ ਫਿਰ ਪੈਸਿਆਂ ਨੂੰ ਗੇੜੇ ਮਾਰੀਦੇ ਉਹ ਆਲੂ ਅਸੀਂ 20 ਰੁਪਏ ਕਿਲੋ ਲੈਨੇ ਹਣਾ ਜਿਹੜੇ ਜਦਨਾਂ ਅਸੀਂ ਪਾਲੀਆ ਜੋ ਪੁੱਟ ਕੇ ਵੇਚਣ ਜਾਂਦੇ ਉਹ ਤੋਂ 2-2 ਰੁਪਏ ਕਿਲੋ ਤਰਲੇ ਮਾਰ ਕੇ ਵੇਚਦੇ ਆ ਹੈ ਇਸ ਪੰਜਾਬ ਦੇ ਵਿੱਚ ਕੋਈ ਮਤਲਬ ਕਦਰ ਹੈ ਸਿੱਖਾਂ ਦੀ ਪੰਜਾਬਾਂ ਪੰਜਾਬ ਵਾਲਿਆਂ ਦੀ ਕੋਈ ਵੈਲਿਊ ਨਹੀਂ ਹੈਗੀ ਮੈਡਮ ਚਿਪਸ 1000 ਰੁਪਏ ਕਿਲੋ ਵਿਕਦਾ ਹੈ ਉਹ ਆਲੂ ਮਾਰੇ ਸੇ ਬਣਦਾ ਹੈ ਫਿਰ ਮਸਾਲਾ ਲਗਾਤਾ ਹੈ اڈਾਨੀ ਬਾਨੀ ਉਹ ਆਲੂ 1000 ਰੁਪਏ ਕਿਲੋ ਵਿਕਦਾ ਹੈ ਮਤਲਬ ਚਿਪਸ ਬਣਾ ਕੇ 10 ਪੈਗਲ ਤੇ ਕਿੱਥੇ ਮਤਲਬ ਕਿੰਨੀ ਤਰੱਕੀ ਕਰ ਰਹੇ ਆ ਇੰਨੀ ਕੀ ਗਰੀਬੀ ਆ ਗਈ ਇਹਨਾਂ ਨੂੰ ਮੈਡਮ ਸਾਰਾ ਕੁਝ ਸਿਸਟਮ ਇਹਨਾਂ ਨੇ ਪ੍ਰਾਈਵੇਟ ਕਰਤਾ ਹੈ ਨਾ 에어ਪੋਰਟ ਪ੍ਰਾਈਵੇਟ ਕਰ ਲਏ ਆ ਹੈ ਕਵਰ ਕਰ ਰਹੇ ਆ ਸਾਰਾ ਇੰਡੀਆ ਜਿੰਨਾ ਵੀ ਹੈਗਾ ਵਾ ਤੇ ਜਿੱਦਾਂ ਇਹਨਾਂ ਨੇ ਸਟੇਸ਼ਨ ਰੇਲਵੇ ਆ ਉਹ ਵੀ ਪ੍ਰਾਈਵੇਟ ਕਰਤੇ ਆ ਇੰਨਾ ਪੈਸਾ ਆਪਰਾਤ ਨੂੰ ਇੰਨਾ ਕੁ ਤੁ ਖਾ ਕੇ ਸੌ ਸਕਦੇ ਆ ਇੰਨੀ ਕਮਾਈ ਇੱਕ ਦਿਨ ਦੀ ਜਿੰਨੀ ਬੰਦਾ ਖਾ ਲੂਗਾ ਏ ਹੈ ਇਹ ਸੋਚੇ ਵੀ ਮੈਂ ਕੁਝ ਚੰਗਾ ਕਰਾਂ ਇੱਕ ਦੇਸ਼ ਅੰਨੇ ਦਾਤਾ ਹੁੰਦਾ ਨਾ ਜਿਹਦਾ ਕਿਸਾਨ ਪੰਜਾਬ ਦਾ ਏ ਉਹਦਾ ਮੁੱਖ ਮੰਤਰੀ ਪੰਜਾਬ ਦਾ ਤੇ ਦੇਸ਼ ਸਾਰੇ ਦਾ ਏ ਆ ਹੈਨਾ ਤੇ ਇਹਨਾਂ ਨੂੰ ਚਾਹੀਦਾ ਵਾ ਵੀ ਬਾਥਿਓ ਕੋਈ ਦੇਸ਼ ਤੇ ਕੋਈ ਵਾਰ ਨਾ ਕਰੇ ਉਹਨੂੰ ਜਵਾਬ ਅਹੀਂ ਦੇਣਾ ਹੈਨਾ ਵੀ ਮੈਂ ਟਾਈਮ ਪੰਜਾਬ ਦਾ ਮਾਲਕ ਆ ਇੰਡੀਆ ਦਾ ਪੂਰੇ ਦਾ ਤੇ ਮੈਂ ਆਪਣੇ ਇੰਡੀਆ ਨੂੰ ਖਰੋਚ ਨਹੀਂ ਆਉਂਦੇ ਨਹੀਂ ਤੇ ਉਹ ਇੰਡੀਆ ਤੋਂ ਸਭ ਬਾਹਰ ਵਾਲੇ ਚਾਹੁੰਦੇ ਆ ਵੀ ਇਹਨਾਂ ਨੂੰ ਕੋਈ ਖਰੋਚ ਨਾ ਆਵੇ ਉਹ ਰੋਸ ਮਾਰਚ ਕਰ ਰਹੇ ਕੈਨੇਡਾ ਅਮਰੀਕਾ ਚ ਹੈਨਾ ਤੇ ਆਪਣੇ ਇਨ ਇੰਡੀਆ ਦੇ ਵਿੱਚ ਕੀ ਕਰਨ ਦੇ ਆ ਮੰਤਰੀ ਖੁਦ ਧੱਕਾ ਕਰਨ ਦੇ ਆ ਤੇ ਕਰਨ ਕਿਉਂ ਦੇ ਆ ਇੱਕ ਵੀ ਪੰਜਾਬ ਵਾਲੇ ਖੁਦ ਆਪਣੀ ਫਸਲ ਕਮਾਉਂਦੇ ਆ ਕਰਦੇ ਆ ਖਾਂਦੇ ਆ ਤੇ ਵੀ ਇਹਨਾਂ ਨੂੰ ਖਾਣ ਨਹੀਂ ਦੇਣਾ ਜਿੱਦਾਂ ਹੋਰ ਜੀ ਪੀ ਕੰਟਰੀਆਂ ਸਟੇਟਾਂ ਦੇ ਵਿੱਚ ਦਿਹਾੜੀਆਂ ਵਾਲਾ ਕੰਮ ਆ ਵੀ ਇਹ ਵੀ ਦਿਹਾੜੀਆਂ ਕਰਨ ਇੱਥੇ ਅਸੀਂ ਮੈਂ ਕੰਪਨੀਆਂ ਖੋਲਾਂ ਵੀ ਅਸੀਂ ਆਪਦੀਆਂ ਫਸਲਾਂ ਦੇ ਵਿੱਚ ਮਤਲਬ ਕਮਾ ਕੇ ਆਪੇ ਖਾ ਰਹੇ ਆ ਇੱਕ ਜਾ ਤੇ ਇੱਕ ਜਾ ਇਹ ਚਾਹੁੰਦੇ ਆ ਵੀ ਇਹ ਦਿਹਾੜੀਆਂ ਕਰਨ ਵੀ ਹਾਡੇ ਥੱਲੇ ਕੰਮ ਕਰਨ ਚੁੰਮਚਾ ਆਦਨੇ ਜਿਹਨੂੰ ਅਸੀਂ ਵੀ ਚੁੰਮਚਾ ਗਿਰੀ ਇਹ ਚੁੰਮਚਾ ਗਿਰੀਆਂ ਕਰਦੇ ਆਪ ਵਿੱਚ ਇਹ ਚੁੰਮਚਾ ਗਿਰੀਆਂ ਕਰਾਉਣਾ ਚਾਹੁੰਦੇ ਉਹ ਚੁੰਮਚਾ ਗਿਰੀ ਨਹੀਂ ਅਸੀਂ ਕਰਨੀ ਐ ਆਈ ਨਹੀਂ ਆਪਣੀ ਖੇਤੀ ਆ ਤੇ ਮੰਗ ਮੰਗ ਵਾਲੀ ਤੇ ਮੈਡਮ ਕੋਈ ਵਰਡ ਪਲੀਜ਼ ਤੁਸੀਂ ਵੀ ਨਾਟ ਸਪੀਚ ਅਸੀਂ ਕਿਹਾ ਕਿ ਡਰੈਕਟ ਹੋ ਮੰਗ ਤਾਂ ਕਹਿੰਦੀ ਲੋੜ ਨਹੀਂ ਤਈ ਇਹ ਕੋਈ ਤੁਸੀਂ ਕੀ ਚਾਹੁੰਦੇ ਆ ਜਾਂ ਤੁਹਾਡਾ ਕੀ ਹੈ ਮਤਲਬ ਇਸ ਟਾਈਮ ਫੈਸਲਾ ਕੀ ਆ ਫੈਸਲਾ ਪੁੱਛੋ ਹੱਕ ਪੁੱਛੋ ਵੀ ਤੁਸੀਂ ਤੁਹਾਡਾ ਕੀ ਹੱਕ ਹੈ ਹੱਕ ਰੱਖੋ ਹੱਕ ਰੱਖੋ ਠੀਕ ਹੈ ਸਾਡੇ ਆਪਣਾ ਹੱਕ ਮੰਗ ਰਹੇ ਆਂ ਔਰ ਤੁਸੀਂ ਵੀ ਉਹ ਖਾ ਕੇ ਤੁੰਦੇ ਹੋ ਜਿੰਨਾ ਪਿੱਛੇ ਵੇਖੋ ਆਪਦੀਆਂ ਜ਼ਮੀਨਾਂ ਪਿੱਛੇ ਇੱਥੇ ਤਿੰਨਾ ਭੈਣਾਂ ਦਾ ਇੱਕ ਭਰਾ ਮਰ ਗਿਆ ਹੈਨਾ ਤੁਸੀਂ ਵੀ ਫੈਮਿਲੀ ਵਾਲੇ ਮੈਂ ਵੀ ਫੈਮਿਲੀ ਵਾਲਾ ਸਾਰੇ ਇੱਥੇ ਹੁਣ ਜਿੱਦਾਂ ਆਂਟੀ ਰੋਪੇ ਹੈ ਹਾਲਾ ਕਿ ਉਹ ਹੁਣ ਉਹਨਾਂ ਦਾ ਮੈਨੂੰ ਨਹੀਂ ਪਤਾ ਪਿਆ ਜੀ ਕੀ ਲੱਗਦਾ ਜਾਂ ਕੁਝ ਵੀ ਨਹੀਂ ਲੱਗਦਾ ਦੁੱਖ ਆਇਆ ਨਾ ਇੱਥੇ ਵੀਰ ਤੇ ਗੋਲੀ ਲੱਗੀ ਹੈ ਆਪਣੇ ਮੈਨੂੰ ਦੱਸੋ ਵੀ ਹੁਣ ਇੱਥੋਂ ਤੁਹਾਨੂੰ ਕੌਲੇ ਜੀ ਵੀ ਤੁਹਾਡੇ ਭਰਾ ਨੂੰ ਬ੍ਰਦਰ ਨੂੰ ਕੋਈ ਖਰੋਚ ਆ ਗਈ ਫੈਮਿਲੀ 'ਚ ਕਿਸੇ ਨੂੰ ਵੀ ਤੇ ਤੁਸੀਂ ਮੈਨੂੰ ਦੱਸੋ ਵੀ ਕਿੰਨਾ ਦੁੱਖ ਹੋਊਗਾ ਬਿਲਕੁਲ ਜੀ ਤੇ ਜਿਹੜਾ ਤਿੰਨਾ ਭੈਣਾਂ ਦਾ ਭਰਾ ਮਰ ਗਿਆ ਕੱਲਾ ਭਰਾ ਹੀ ਉਹਦਾ ਕੀ ਕੋਸੂਰ ਆ ਹੈ ਤੁਹਾਨੂੰ ਮੈਂ ਚਾਹਨਾ ਪੀ ਪੂਰਾ ਮੀਡੀਆ ਜਾਂ ਪੂਰੀ ਆਰਮੀ ਨੂੰ ਹਥਿਆਰ ਛੱਡ ਦੇਣੇ ਚਾਹੀਦੇ ਆ ਠੀਕ ਆ ਨਾ ਤੇ ਜਿੱਦਾਂ ਗੋਲਡਨ ਟੈਂਪਲ ਤੇ ਹਮਲਾ ਕਰਨ ਵੇਲੇ ਛੱਡਦੇ ਸੀ ਨਾ ਬੋਲਦਾ ਸੀ ਸਾਰਿਆਂ ਸਿੱਖ ਰੈਜੀਮੈਂਟ ਨੇ ਉੱਥੇ ਤਰ੍ਹਾਂ ਇਹਨਾਂ ਨੂੰ ਵੀ ਹਥਿਆਰ ਛੱਡ ਦੇਣੇ ਚਾਹੀਦੇ ਸਾਰੀ ਆਰਮੀ ਨੂੰ ਮੈਂ ਤੇ ਇਹ ਮੰਗ ਕਰਦਾ ਆ ਆਰਮੀ ਤੋਂ ਤੇ ਉਹ ਵੀ ਸਿੱਖ ਭਰਾ ਸਾਡੇ ਹੀ ਆ ਤੇ ਉਹ ਹੁਣ ਇਦਰੋਂ ਅਸੀਂ ਗਾਂ ਤੁਰਾਂਗੇ ਉਹ ਗੋਲੀਆਂ ਕਿਹਨਾਂ ਦੇ ਮਾਰਨਗੇ ਸਾਡੇ ਤੇ ਅਸੀਂ ਡੰਡੇ ਕਿਹਨਾਂ ਦੇ ਮਾਰਾਂਗੇ ਆਪਣੇਆਂ ਦੇ ਹੈਨਾ ਵੀ ਆਪਣੇਆਂ ਤੇ ਉਹ ਜੇ ਅੱਜ ਸਾਡੀ ਨਹੀਂ ਕੋਈ ਉਹਨੇ ਬੁੱਕ ਤੇ ਰਹਿਣ ਤੀ ਤੇ ਕੱਲ ਨੂੰ ਉਹਨੇ ਉਹਨਾਂ ਦੀ ਵੀ ਨਹੀਂ ਰਹਿੰਦੇ ਨਹੀਂ ਜਿੱਦਾਂ ਫਿਲਮਾਂ ਦੇ ਵਿੱਚ ਹੁੰਦਾ ਉਹੀ ਸੀਨ ਸੇਮ ਹੋ ਰਿਹਾ ਵਾ ਠੀਕ ਆ ਵੀ ਉਹ ਮੁਰਕੇ ਜਿਹਨਾਂ ਆਪਦੇ ਥੱਲੇ ਜਿਹੜੇ ਹੁੰਦੇ ਉਹਨਾਂ ਨੂੰ ਵੀ ਮਾਰ ਦਿੰਦੇ ਆ ਵੀ ਮੈਂ ਹੀ ਰਾਜ ਕਰੀਏ ਤੇ ਉਹੀ ਰਾਜ ਇੰਨਾ ਰਾਜ ਲੈ ਕੇ ਕਿੱਥੇ ਜਾਣਾ ਅੱਧੇੋਂ ਜ਼ਿਆਦੀ ਉਮਰ ਉਹਨਾਂ ਦੀ ਨੰਗੀ ਆ ਕੀ ਪਤਾ ਕਦੋਂ ਮਰ ਜਾਣਾ ਤੇ ਕੀ ਕਰ ਲੈਣਗੇ ਇੰਨਾ ਪੈਸਾ ਹੈ ਹਨ ਉਹ ਅਦੇ ਦੇਸ਼ ਤੇ ਤੁਸੀਂ ਵੀ ਮੈਂ ਤੇ ਚਾਹਨਾ ਵੀ ਆਪਦਾ ਸਾਰਾ ਕੁਝ ਸਿੱਟ ਗਏ ਤੇ ਸਾਡੇ ਨਾਲ ਹੱਥ ਜੋੜ ਕੇ ਖੜੋ ਵੀ ਹਾਂ ਵੀ ਕਿਸਾਨਾਂ ਦਾ ਹੱਕ ਕਿਸਾਨਾਂ ਨੂੰ ਦਿੱਤਾ ਜਾਵੇ ਕੱਲਾ ਕਿਸਾਨ ਪੰਜਾਬ ਤੋਂ ਬਿਲੋਂਗਿੰਗ ਕਰਦਾ ਆ ਆਊਟ ਆਫ ਸਟੇਟਾਂ ਵੀ ਬਹੁਤ ਆ ਜੂਪੀ ਬਿਹਾਰ ਆ ਹਰਿਆਣਾ ਵਾਂ ਹਨਾ ਸਾਰੇ ਨਾਲ ਖੜੇ ਆ ਬਿਹਾਰ ਤੋਂ ਵੀ ਆ ਕੇ ਖੜੇ ਆ ਤੇ ਤੁਸੀਂ ਵੀ ਮੈਂ ਚਾਹੁੰਦਾ ਪੀ ਆਪਣਾ ਸਾਰਾ ਮੀਡੀਆ ਨੈਸ਼ਨਲ ਮੀਡੀਆ ਜਿੰਨਾ ਵੀ ਆ ਸਾਰੇ ਸਾਡੀ ਇਹ ਚੀਜ਼ ਦੀ ਮੰਗ ਕਰਨ ਪੀ ਉਹ ਜਿਹੜਾ ਚੀਜ਼ ਉਹਨਾਂ ਦਾ ਹੱਕ ਹੈ ਆ ਜੱਦੀ ਪੁਰਛੀ ਗੁਰੂਆਂ ਤੋਂ ਉਹ ਉਹਨਾਂ ਦਾ ਉਹਨਾਂ ਦੇ ਕੋਲ ਹੀ ਰਹਿਣ ਦਿੱਤਾ ਜਾਵੇ ਨਾ ਖੋਇਆ ਜਾਵੇ ਹਾਂਜੀ ਇਹ ਪੂਰਾ